ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਦਿੰਦੀ ਗੁਰਮਤਿ ਗਿਆਨ ਸਭਾ ਵੱਲੋਂ ਪੰਚਮੀ ਮੌਕੇ ਹਰ ਮਹੀਨੇ ਗੁਰਮਤਿ ਗਿਆਨ ਦਾ ਕੈਂਪ ਲਗਾ ਕੇ ਅਤੇ ਗੁਰਮਤਿ ਗਿਆਨ ਦਾ ਪੇਪਰ ਲਿਆ ਜਾਂਦਾ ਹੈ, ਜਿਸ ਵਿੱਚ ਬੱਚਿਆਂ ਨੂੰ 20 ਦੇ ਕਰੀਬ ਸਵਾਲ ਪਾਏ ਜਾਂਦੇ ਹਨ ਤੇ ਨਾਲ ਹੀ ਉਹਦੀ ਆਪਸ਼ਨਲ ਜਵਾਬ ਵੀ ਹਨ। ਤੇ ਉਹ ਬੱਚੇ ਬੜੀ ਉਤਸ਼ਾਹ ਦੇ ਨਾਲ ਹਰ ਮਹੀਨੇ ਭਰਦੇ ਆ ਤੇ ਸੰਗਤਾਂ ਦੇ ਵਿੱਚ ਗੁਰਮਤਿ ਦਾ ਗਿਆਨ ਦਾ ਜਿਹੜਾ ਪ੍ਰਸ਼ਾਦ ਆ ਜਾਂ ਗੁਰੂ ਕਾ ਲੰਗਰ, ਜਿਹੜਾ ਸ਼ਬਦ ਗੁਰੂ ਦਾ ਲੰਗਰ, ਉਹ ਵੰਡਿਆ ਜਾ ਰਿਹਾ। ਪਿਛਲੇ ਦਿਨੀਂ 31 ਅਗਸਤ ਨੂੰ ਛੇਹਰਟਾ ਦੇ ਸਮੂਹ ਸਕੂਲਾਂ ਦਾ, 22 ਸਕੂਲਾਂ ਦਾ ਅਸੀਂ ਟੈਸਟ ਰੱਖਿਆ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਅਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਜੋ ਸੰਸਾਰ ਭਰ ਵਿੱਚ ਗੁਰਸਿੱਖਾਂ ਵੱਲੋਂ ਮਨਾਇਆ ਜਾ ਰਿਹਾ ਹੈ। ਤੇ ਅਸੀਂ ਛੇਹਰਟੇ ਦੇ ਇਲਾਕੇ ਦੇ ਵਿੱਚ ਗੁਰਮਤਿ ਗਿਆਨ ਸਭਾ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਕੇ ਆਪਣੀ ਸਭਾ ਵੱਲੋਂ ਪ੍ਰਸ਼ਨੋਤਰੀ ਤਿਆਰ ਕਰਕੇ ਜੋ ਫ੍ਰੀ ਤੌਰ ਤੇ ਵੰਡੀ ਗਈ ਸੀ, ਉਹ ਸਿਲੇਬਸ ਦੇ ਤੌਰ ਤੇ, ਜਿਸ ਦਾ ਫਾਈਨਲ ਪੇਪਰ ਗੁਰਦੁਆਰਾ ਛੇਹਰਟਾ ਸਾਹਿਬ ਇੱਥੇ ਹੀ ਦੀਵਾਨ ਹਾਲ ਵਿਖੇ 1500 ਬੱਚੇ ਦਾ ਅਸੀਂ ਟੈਸਟ ਲਿਆ ਤੇ ਜਿਸ ਵਿੱਚ ਬੱਚਿਆਂ ਨੂੰ ਅਸੀਂ 120 ਦੇ ਕਰੀਬ ਫਾਈਨਲ ਦੇ ਵਿੱਚ ਫਸਟ, ਸੈਕੰਡ, ਥਰਡ ਦੇ ਇਨਾਮ ਵੀ ਦਿੱਤੇ ਅਤੇ ਨਾਲ ਅਸੀਂ ਇਹ ਜਿਹੜਾ ਸਰਟੀਫਿਕੇਟ ਵੀ ਜਾਰੀ ਕੀਤਾ, ਕਿਉਂਕਿ ਸਾਡੀ ਸਭਾ ਜਿਹੜੀ ਹੈ ਉਹ ਪੂਰੇ ਪੰਜਾਬ ਲੈਵਲ ਤੇ ਰਜਿਸਟਰਡ ਕਰਵਾਈ ਹੋਈ ਹੈ ਤੇ ਅਸੀਂ ਪੰਜਾਬ ਲੈਵਲ ਤੇ ਕੰਮ ਕਰਦੇ ਹਾਂ ਤੇ ਧਰਮ ਦੇ ਪ੍ਰਚਾਰ ਦੇ ਪ੍ਰਸਾਰ ਵਾਸਤੇ ਸਾਡੇ ਸਮੂਹ ਵੀਰ ਜਿਹੜੇ ਆ ਉਹ ਨਿਰੰਤਰ ਆਪਣੀਆਂ ਸੇਵਾਵਾਂ ਜਾਰੀ ਰੱਖ ਰਹੇ ਆ। ਤੇ ਅੱਜ ਵੀ ਅਸੀਂ ਪੰਚਮੀ ਮੌਕੇ ਇੱਥੇ ਫੇਰ ਗੁਰਮਤਿ ਗਿਆਨ ਦਾ ਪੇਪਰ ਲੈ ਰਹੇ ਹਾਂ, ਨਾਲ ਨਾਲ ਗੁਰਮਤਿ ਗਿਆਨ ਦਾ ਕੈਂਪ ਲਾ ਰਹੇ। ਸਾਡੇ ਸਤਿਕਾਰਯੋਗ ਸਾਰੀਆਂ ਸਭਾ ਸੁਸਾਇਟੀਆਂ ਜਿਹੜੇ ਸਾਡੇ ਨਾਲ ਪੂਰਾ ਸਹਿਯੋਗ ਕਰਦੀਆਂ ਨੇ, ਅਸੀਂ ਹਰ ਇੱਕ ਦਾ ਧੰਨਵਾਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਨਾਲ ਰਲ ਕੇ ਜਿਹੜਾ ਸਾਡਾ ਮਾਟੋ ਆ ਵੀ ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਜਿਹੜਾ ਸਾਕਾਰ ਹੋ ਸਕੇ। ਮੇਰੇ ਨਾਲ ਸਾਡੀ ਸਭਾ ਦੇ ਖਜ਼ਾਨਚੀ ਡਾਕਟਰ ਨਿਸ਼ਾਨ ਸਿੰਘ ਜੀ ਆ, ਦੋ ਸ਼ਬਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮਤਿ ਗਿਆਨ ਸਭਾ ਨਰਾਇਣਗੜ੍ਹ ਛੇਹਰਟਾ ਵੱਲੋਂ ਡਾਕਟਰ ਜਸਬੀਰ ਸਿੰਘ ਜੀ ਭਿੰਡੀ ਔਲਖ ਨੂੰ ਸਭਾ ਵੱਲੋਂ ਸਨਮਾਨ ਕੀਤਾ ਗਿਆ, ਜਿਨ੍ਹਾਂ ਨੇ ਨਿਰੰਤਰ ਕਾਫੀ ਸਮੇਂ ਤੋਂ ਸਾਡੇ ਨਾਲ ਜੁੜੇ ਆ। ਸਮਾਗਮ ਤੇ ਵੀ ਸਾਡੀ ਜੋ ਵੀਡੀਓ ਬਣਾ ਕੇ ਜਿਹੜੀ ਚੈਨਲ ਧੰਨਵਾਦ ਕਰਦੇ ਹਾਂ। ਤੇ ਗੁਰਮਤਿ ਗਿਆਨ ਵੱਲੋਂ ਅੱਜ ਵੀ ਤੇ ਹਰ ਪੰਚਮੀ ਦੇ ਉੱਤੇ ਇੱਕ ਧਾਰਮਿਕ ਕੈਂਪ ਬੱਚੇ ਸਮੇਂ ਥੋੜ੍ਹੇ ਦਿਨ ਹੋਏ, 31 ਤਰੀਕ ਨੂੰ ਅਸੀਂ ਗੁਰੂ ਤੇ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਦੇ ਸਬੰਧ ਵਿੱਚ ਸਕੂਲਾਂ ਦੇ ਵਿਦਿਆਰਥੀਆਂ ਤੋਂ ਪੇਪਰ ਲਏ ਆ, ਜਿਨ੍ਹਾਂ ਦੇ 1500 ਵਿਦਿਆਰਥੀਆਂ ਨੇ ਪੇਪਰ ਦੇ ਕੇ ਤੇ ਇਸ ਮਤਲਬ ਕਿ ਵਾਧਾ ਕੀਤਾ। ਸੋ ਅਸੀਂ ਤਹਿ ਦਿਲੋਂ ਧੰਨਵਾਦ ਹਾਂ, ਇਹਨਾਂ ਨੇ ਸਾਡਾ ਸਮਾਂ ਕੱਢ ਕੇ ਸਾਡੀ ਮਤਲਬ ਸ਼ਲਾਘਾ।